ਸਪਲਾਈ ਦੇਈ ਚਲੋ ਤੁਹਾਨੂੰ, ਅੱਗੇ ਅਸੀਂ ਸਮਾਨ ਆਪਣਾ।
ਤੇਰਾ ਨਾਮ ਕੀ ਆ?
ਠੀਕ ਹੈ, ਤੁਰ ਕੇ ਅਸੀਂ ਦੇਈ ਜਾਂਦੇ ਹਾਂ, ਤੁਸੀਂ ਸਾਨੂੰ ਕੀ ਕਹਿੰਦੇ, ਇੰਜਨ ਫਿੱਟ ਕਰੋ।
ਬਲਕਾਰ। ਮੈਂ ਸਟਾਰਟ ਕਰਦਾ ਸ਼ਾਟ।
ਹਾਂਜੀ।
ਇਹ ਤੂੰ ਚਲਾਈ ਆਪਣੇ ਹਿਸਾਬ ਨਾਲ।
ਬਾਈ ਜੀ, ਇੱਥੇ ਝੋਨਾ ਦੇਖੋ, ਬੋਟ ਚੱਲਦੀ ਨਹੀਂ ਸੀ। ਆ ਭਰਾਵਾਂ ਕੋਲੇ ਚਾਰ ਦਿਨਾਂ ਤੋਂ ਪਾਣੀ ਨਹੀਂ ਪੁੱਜਿਆ ਇੱਥੇ ਨਾ, ਕੁਝ ਵੀ ਨਹੀਂ ਆਇਆ, ਨਾ ਪਾਣੀ ਆਇਆ ਨਾ ਕੋਈ ਪ੍ਰਸ਼ਾਦਾ ਆਇਆ। ਆਰਮੀ ਵਾਲੇ ਵੀ ਗੇੜੇ ਦੇ ਕੇ ਮੁੜ ਗਏ ਇੱਥੋਂ ਬਸ। ਤੇ ਸਾਡੀ ਬੋਟ ਵੀ ਇੱਥੇ ਚੱਲੀ ਨਹੀਂ ਕਿਉਂਕਿ ਝੋਨਾ ਹੈਗਾ ਇੱਥੇ ਨਾ।
ਇਹਦੇ ਕਿਸੇ ਦਾ ਗੁਰਦੁਆਰਾ
ਬਾਕੀ ਰਾਹ ਸਾਰਾ ਬੰਦ ਹੈ ਇਹਦਾ ਤਕਰੀਬਨ। ਦਮ ਚੜ ਗਿਆ ਹੁਣ ਚੱਲਦੇ ਕਿਉਂਕਿ ਜ਼ੋਰ ਲੱਗਦਾ ਥੱਲੇ ਝੋਨਾ ਨਾ। ਹੁਣ ਪਾਣੀ ਦੇ ਵਿੱਚ ਰਾਸ਼ਨ ਤੁਹਾਡੇ ਸਾਹਮਣੇ ਪਿਆ, ਪਾਣੀ ਪਿਆ। ਉਹ ਵੀਰ ਭੈਣਾਂ ਵੇਟ ਕਰ ਰਹੀਆਂ ਹੀ ਆ ਪਿਛਲੇ ਚਾਰ ਦਿਨਾਂ ਤੋਂ ਤੇ ਅੱਜ ਪਹੁੰਚੇ ਆ ਇੱਥੇ। ਖੁਦ ਜਾਣਾ ਪਊ ਤੁਰ ਕੇ ਕਿਉਂਕਿ ਥੱਲੋਂ ਵਾਹਣ ਬੜੇ ਪੋਲੇ ਆ। ਹੈ?
ਹਾਂ, ਇਹ ਮਿੱਟੀ ਚੀਕ ਨਹੀਂ ਹੈ ਭਾਈ।
ਹਾਂ, ਇੱਕ ਸਰੀਰ ਨਿੱਗਰ ਆ, ਉਹਦਾ ਕਰਕੇ ਤੁਰਨਾ ਔਖਾ ਹੋ ਜਾਂਦਾ, ਪਰ ਮੂਹਰੇ ਬੜਾ ਦੇਖ ਕੋਈ।